ਐਸਫਲੀ ਅਜਨਾਲਾ ਸ਼ਹਿਰ ਦੇ ਵਿੱਚ ਅਜਨਾਲਾ ਚਗਾਵਾ ਰੋਡ ਦੇ ਉੱਤੇ ਜਿਹੜਾ ਖੜੇ ਅਜਨਾਲਾ ਜਿਹੜੀ ਮੇਨ 에어ਪੋਰਟ ਰੋਡ ਸੀਗੀ ਡੇਦਾ ਬਾਬਾ ਨਾਨਕ ਰੋਡ ਸੀਗੀ ਉਹ ਸ਼ਹਿਰ ਦੇ ਵਿੱਚ ਪਹਿਲਾਂ ਅਸੀਂ ਬਣਾਈ ਹੈ ਫਿਰ ਫਤੇਗੜ ਚੂੜੀਆਂ ਰੋਡ ਜਿਹੜੀ ਉਹ ਬਣਾਈ ਇਹ ਜਿਹੜੀ ਰੋਡ ਸੀ ਅਜਨਾਲਾ ਚਗਾਵਾ ਪਿਛਲੇ 15 ਸਾਲਾਂ ਤੋਂ ਬਹੁਤ ਬੁਰੀ ਹਾਲ ਸੀਗੀ ਬਹੁਤ ਹੀ ਬੜੀ ਹਾਲ ਸੀਗੀ ਕਿਸੇ ਦਿਨ ਨਹੀਂ ਬਣਾਈ ਆਪਾਂ ਇਹਦੇ ਤੇ 11 ਕਰੋੜ ਰੁਪਇਆ ਲਾ ਕੇ ਇਹ ਨੂੰ ਹੋਣੇ ਦਾ ਕੰਮ ਸ਼ੁਰੂ ਕੀਤਾ ਪਹਿਲਾ ਪੱਥਰ ਪਾਇਆ ਸੀਗਾ ਹੁਣ 15 ਤਰੀਕ ਤੱਕ ਇਹਦੇ ਉੱਤੇ ਲੋਕ ਪੈਣੀ ਜਿਹੜੀ ਅੱਜ ਸ਼ੁਰੂ ਹੋਈ ਹੈ ਇਹ ਸੜਕ ਜਿਹੜੀ ਆ ਚਗਾਵੇਂ ਤੋਂ ਵੀ ਅੱਗੇ ਲੰਘ ਜਾਂਦੀ ਹੈ ਚਗਾਵੇਂ ਤੋਂ ਅੱਗੇ ਅਟਾ ਦੀ ਤੱਕ ਜਿਹੜੀ ਇਹ ਚੱਲ ਜਾਂਦੀ ਹੈ ਸਾਰੀ ਛੜਕੇਬੰਦ ਬਣਾ ਦੇਣੀ ਹੈ ਤਾਂ ਜੋ ਲੋਕ ਸੁੱਖੇ ਹੋ ਜਾਣ ਸਾਡਾ ਤਾਂ ਮਤਲਬ ਜਿਹੜਾ ਰਿਆੜਾ ਤੋਂ ਲੱਗ ਕੇ ਮੰਡੀ ਦਰਾਂ ਮੰਡੀ ਤੇ ਆ ਸਾਰਾ ਇਲਾਕਾ ਜਿਹੜਾ ਹੈ ਇਹ ਬਹੁਤ ਬੁਧੀਆ ਹੱਦ ਸੀਗੀ ਉਹ ਬਲ ਜਿਹੜੀ ਪਹਿਲਾਂ ਸਾਡੇ ਪੀਡਬਲ ਡੀ ਦੇ ਅਧਿਕਾਰੀਆਂ ਨੇ ਐਸਡੀਓ ਸਾਹਿਬ ਜੀ ਸਾਹਿਬ ਸਾਡੇ ਸਾਡੇ ਨਾਲ ਆ ਇਹਨਾਂ ਨੇ ਪਹਿਲਾਂ ਵੀ ਦੂਜੀਆਂ ਰੋਡਸ ਬਹੁਤ ਅੱਛੀਆਂ ਬਣਾਈਆਂ ਤੇ ਆਹ ਰੋਡ ਤੇ ਵੀ ਅੱਜ ਕੰਮ ਸ਼ੁਰੂ ਹੋ ਗਿਆ ਤੇ ਮੈਂ ਕੰਮ ਦੇਖਣ ਆਇਆ ਸੀਗਾ ਕਿ ਕਿਸੇ ਤਰ੍ਹਾਂ ਦੀ ਕੰਮ ਦੇ ਵਿੱਚ ਕਮੀ ਨਾ ਹੋਵੇ ਜਦ ਜਿਹੜਾ ਮਟੀਰੀਅਲ ਪਾ ਰਹਿਆ ਉਹ ਕਿਸ ਤਰ੍ਹਾਂ ਉਹਦੇ ਵਿੱਚ ਕੋਈ ਮੁੜ ਕੇ ਸ਼ਿਕਾਇਤ ਨਾ ਕਰ ਲੋ ਉਹ ਦੇਖਣਾ ਹੈ ਉਹ ਬਹੁਤ ਵਧੀਆ ਮਟੀਰੀਅਲ ਪਾ ਰਹੇ ਉਹਦੀ ਫਾਈਨਲ ਜਿਹੜੀ ਆ ਉਹ ਅਜੇ ਫਰਵਰੀ ਤੱਕ ਜਾ ਕੇ ਹੋਊਗੀ ਹੁਣ ਪਹਿਲਾਂ ਕਿਉਂਕਿ ਲੋਕ ਦਾ ਕੰਮ ਜਿਹੜਾ 15 ਦਸੰਬਰ ਤੱਕ ਹੀ ਹੋ ਸਕਦਾ ਉਹ ਤੋਂ ਬਾਅਦ ਬਾਕੀ ਆਪਾਂ 15 ਫਰਵਰੀ ਤੋਂ ਬਾਅਦ ਜਿਹੜਾ ਦਬਾਰਾ ਜਦੋਂ ਧੁਪਾ ਲੱਗੀਆਂ ਦਬਾਰਾ ਮਤਲਬ ਜਿਹੜਾ ਸਟਾਰਟ ਕਰਾਂਗੇ ਸੋ 15 ਦਸੰਬਰ ਦਾ ਕੰਮ ਆ ਕਾਫੀ ਕਰ ਦੇਣਾ ਜਿੱਦਾਂ ਸਾਧਾ ਹੀ ਨਾਲ ਪਿਛਲੇ 15 ਸਾਲਾਂ ਤੋਂ ਲੋਕਾਂ ਦੇ ਸੱਥ ਵਿਚਾਰਦੇ ਨੇ ਜਿੱਥੇ ਘੱਟਾ ਪੈਂਦਾ ਐਕਸੀਡੈਂਟ ਹੁੰਦੇ ਆ ਮੋਟਰਸਾਈਕਲ ਗੱਡੀਆਂ ਦੇ ਲੋਕਾਂ ਦੀਆਂ ਟੁੱਟਦੀਆਂ ਉਹ 15 ਸਾਲ ਪਹਿਲਾਂ ਇੱਥੇ ਸਿਵਰਜ ਪੁੱਟ ਕੇ ਛੜਤਾ ਪਿਓ ਦੇ ਪੁੱਤਾਂ ਨੇ ਮੁਰਕੇ ਨਾ ਸੜਕ ਬਣਾਈ ਨਾ ਸਿਵਲ ਜਹਾਜ ਟੋਏ ਪੋੜੇ ਹੁਣ ਆ ਕੇ ਉਹ ਅਸੀਂ ਠੀਕ ਰਾਇ ਔਰ ਬੜੇ ਜੱਭਾ ਨਾ ਕਰਾਇਆ ਬਹੁਤ ਮਤਲਬ ਸੀਐਮ ਸਾਹਿਬ ਨਾਲ ਮਤਲਬ ਮੀਟਿੰਗ ਕਰਕੇ ਬੜਾ ਔਖਾ ਹੋ ਕੇ ਮਤਲਬ ਜਿਹੜਾ ਇਹ ਆਪਾਂ ਕਰਾਇਆ ਸੋ ਮੈਂ ਅੱਜ ਇਹ ਕੰਮ ਜਿਹੜਾ ਸੀਗਾ ਉਹ ਦੇਖਣ ਆਇਆ ਕੰਮ ਬਹੁਤ ਵਧੀਆ ਕੁਆਲਟੀ ਦਾ ਕੰਮ ਹੋਇਆ ਇਸ ਕਰਕੇ ਮੈਂ ਅੱਜ ਨਾਲ ਆਇਆ ਹਾਲਕੇ ਤੇ ਹੋਰ ਵੀ ਕਾਫੀ ਸੜਕਾਂ ਬਣਾਈ ਜਾ ਰਹੀਆਂ ਜਾਲ ਵਿਛਾਇਆ ਜਾ ਰਿਹਾ 1 ਕਰੋੜ ਰੁਪਏ ਮੈਂ ਕਿਹਾ ਤੁਸੀਂ 5 ਛੜਕਾਂ ਤੁਹਾਨੂੰ ਉਦੋਂ ਦੱਸੀਆਂ ਸੀਗੀਆਂ ਮਤਲਬ ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਕਜੀਬ 27 ਕਰੋੜ ਦੀਆਂ ਉਹ ਮਤਲਬ ਜਿਹੜਾ ਉਹਦਾ ਕੰਮ ਹੋ ਰਿਹਾ ਉਹਦਾ ਇੱਕਵੇਂ ਤੁਹਾਨੂੰ ਕੱਲ ਬੱਸੋ ਮਤਲਬ মিডিਆ ਨੂੰ ਐਡਰੈਸ ਕਰੂੰਗਾ ਤਾਂ ਮੈਂ ਡਿਟੇਲ ਦਊਂਗਾ ਕਿ ਸੀਐਮ ਸਾਹਿਬ ਨੇ ਹੋਰ ਸਾਡੀਆਂ ਕਿੰਨੀਆਂ ਛੜਕਾਂ ਮਜੂਦ ਕੀਤੀਆਂ ਮੇਰਾ ਖਿਆਲ ਹੈ ਕਿ ਅਗਲੇ ਸਾਲ ਜੁਲਾਈ ਗਸਤ ਤੋਂ ਬਾਅਦ ਕੰਮ ਹੁਣ ਸ਼ੁਰੂ ਹੋ ਜਾਊਗਾ ਆ ਦੇ ਨਾਲੇ ਦੀ ਇੱਕ ਵੀ ਛੜਕ ਦੀ ਇੱਦਾਂ ਦੀ ਦਊਗੀ ਜੀ ਜਿਹੜੀ ਖਰਾਬ ਹੋ ਗਈ ਪੂਰੀ ਇਹ ਨਾਲੇ ਦੀ ਸੀਐਮ ਸਾਹਿਬ ਨੇ ਬਹੁਤ ਪੈਸੇ ਦਿੱਤੇ ਆ ਮੈਂ 54ਵਾਂ ਇਲੈਕਸ਼ਨ ਤੇ ਥੋੜਾ ਦੁਝੇ ਦੋ ਦੋ ਬਾਅਦ ਮੀਟਿੰਗ ਨੂੰ ਮੈਂ ਡਿਟੇਲ ਦਊਂਗਾ ਕਿ ਕਿੰਨੀਆਂ ਛੜਕਾਂ ਜਿਹੜੀਆਂ ਤੁਹਾਨੂੰ ਮੈਂ ਜਿਹੜੇ ਆਰਡਰ ਹੈ ਗਵਰਨਮੈਂਟ ਦੇ ਉਹ ਦਊਗਾ ਉਹ ਤੇ ਮੈਂ ਬੜਾ ਮੇਰਾ ਮਨ ਖੁਸ਼ ਹੈ ਕਿ ਸੀਐਫ ਸਾਹਿਬ ਨੇ ਸਾਨੂੰ ਜਿਹੜਾ ਤੁਸੀ ਬਣ ਸੀਗਾ ਉਹਦੇ ਪੈਸੇ ਵੀ ਰਿਲੀਜ਼ ਕਰਤੇ ਸਾਡਾ ਉਹ ਟੈਂਡਰ ਜਿਹੜਾ ਉਹ ਅਹੀ ਪਾ ਦੇ ਸ਼ੁਰੂ ਹੋ ਚੱਲਿਆ ਉਹ ਵੀ ਇਸ ਮਹੀਨੇ ਦੇ ਵਿੱਚ ਵਿੱਚ 15 ਜਨਵਰੀ ਤੱਕ ਟੈਂਡਰ ਹੋ ਜਾਣਾ ਉਹ ਵੀ ਕੰਮ ਅਸੀਂ ਮਤਲਬ ਜਿਹੜਾ ਮਾਰਚ 31 ਤੋਂ ਪਹਿਲਾਂ-ਪਹਿਲਾਂ ਸਾਨੂੰ 20 ਕਰੋੜ ਰੁਪਏ ਸੀਐਫ ਸਾਹਿਬ ਨੇ ਦਿੱਤਾ ਉਹ ਅਸੀਂ ਮਤਲਬ ਕਰਨਾ ਸੋ ਛੜਕਾਂ ਦਾ ਜੀ ਪੂਦੇ ਪੂਦੇ ਨਾਲੇ ਦੇ ਵਿੱਚ ਛੜਕਾਂ ਦੀ ਕੋਈ ਸਮੱਸਿਆ ਨਹੀਂ ਦਊਗੀ ਜੀ ਤਾਂ ਮੈਂ ਜਦੋਂ ਦੱਸੂਗਾ ਨਾ ਉਦੋਂ ਜਦੋਂ ਤੁਹਾਨੂੰ ਲਿਸਟ ਫੜਾਉਂਗਾ ਤੇ ਤੁਸੀਂ ਵੀ ਲਿਸਟ ਪੜ੍ਹ ਕੇ ਕਹੋਗੇ ਕਿ ਇਤਿਹਾਸ 'ਚ ਕਦੀ ਇਦਾਂ ਦੀ ਹੋਇਆ ਕਿ ਇੰਨੀਆਂ ਛੜਕਾਂ ਕਿਸ ਮੁੱਖ ਮੰਤਰੀ ਨੇ ਅਜ ਨਾਲੇ ਨੂੰ ਜਿਹੜੀਆਂ ਦਿੱਤੀਆਂ ਹੋਣ ਸੋ ਬਹੁਤ ਬਹੁਤ ਵਧੀਆ ਕੰਮ ਜਿਹੜਾ ਹੋ ਰਿਹਾ ਮੇਰਾ ਟੀਚਾ ਹੈ ਕਿ ਬੁਨਿਆਦੀ ਟੈਂਸਾ ਜਿਹੜਾ ਬਿਜਲੀ ਛੜਕਾਂ ਹੈਲਥ ਤੇ ਐਜੂਕੇਸ਼ਨ ਜਿਹੜਾ ਇਹਨੂੰ ਠੀਕ ਕਰਨਾ ਇਹ ਆਪਾਂ ਠੀਕ ਕਰ ਰਹੇ ਹਾਂ ਕਿਉਂਕਿ ਇਹ ਨਾਲੇ ਦੇ ਵਿੱਚ ਦਾ ਇਸੇ ਦੇ 25 ਸਾਲ ਤੋਂ ਕਿਸੇ ਨੇ ਕੋਈ ਕੰਮ ਹੀ ਨਹੀਂ ਕੀਤਾ ਛੜਕਾ ਦਾ ਟੋਏ ਗੋੜੇ-ਗੋੜੇ ਅੱਗੇ ਜਾ ਕੇ ਵੇਖੋ ਤੁਸੀਂ ਬਾਰਡਰ ਤੇ ਮਤਲਬ ਤਰੀਏ ਮੂਸਿਆਂ ਦੇ ਪਾਸੇ ਦੂੜੇ ਵਾਲੇ ਪਾਸੇ ਦੰਗਲ ਸੋਹ ਇੰਨੀ ਕੁ ਬੁਰੀ ਹਾਲਤਾਂ ਕਿ ਤੁਹਾਨੂੰ ਦੱਸ ਨਹੀਂ ਸਕਦਾ ਔਰ ਜਦੋਂ ਹੁਣ ਛੜਕਾ ਮੰਨ ਕੇ ਲੋਕਾਂ ਨੂੰ ਵਿਚਾਇਦਾ ਨੂੰ ਹੋਊਗਾ ਕਿ ਵਾਕੇ ਕਿਸੇ ਨੇ ਕੰਮ ਕੀਤਾ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਨਾਲੇ ਨੂੰ ਦਿਲ ਖੋਲ ਕੇ ਜਿਹੜੇ ਉਹ ਗੱਫੇ ਜੜਿਆ ਦਿੱਤੇ ਆ ਇਸ ਕਰਕੇ ਬਤਾਓ ਕਾਯੋਤਾਲ ਇਲੈਕਸ਼ਨ ਅਨਾਉਂਸ ਹੋ ਗਈ ਕਿ ਇਸ ਐਗਜ਼ੈਂਪਲ ਨੂੰ ਚੋਣ ਹੋਣ ਜਾ ਰਹੀਆਂ ਨੇ ਕਿਵੇਂ ਦੀਆਂ ਤਿਆਰੀਆਂ ਨਹੀਂ ਨਹੀਂ ਪੂਰੇ ਪੰਜਾਬ 'ਚ ਤਿਆਰੀਆਂ ਮੇਰੀ ਤਾਂ ਚਲੋ ਡਿਊਟੀ ਅਮਰਸਰ ਤੇ ਆ ਪਰ ਪੂਰੇ ਪੰਜਾਬ 'ਚ ਪਾਰਟੀ ਦਿਆਂ ਤਿਆਰੀਆਂ ਰੱਤੀ ਅਮਰ ਦਾ ਰੋੜਾ ਜੀ ਜਨਦਰ ਅਸੀਂ ਮਲੇ ਸੀਗੇ ਪੂਰੇ ਪੰਜਾਬ ਦੇ ਵਿੱਚ ਹੁਣੇ ਚੀਮਾ ਸਾਹਿਬ ਨਾਲ ਸੀਗੇ ਵਿਤਮੰਤ ਪੂਰੇ ਪੰਜਾਬ ਦੇ ਵਿੱਚ ਤਿਆਰੀਆਂ ਜਿਹੜੀਆਂ ਅਸੀਂ ਮੁਕੰਮਲ ਕਰ ਲਈਆਂ ਉਹ ਸਾਰੇ ਸ਼ਹਿਰਾਂ ਦੇ ਵਿੱਚ ਆਪਣੇ ਮੇਜ਼ ਬਣ ਗਏ ਬਹੁਤ ਵੱਡੀ ਜਿੱਤ ਉਹ ਸਕਰੀਨਿੰਗ ਕਮੇਟੀ ਦੇ ਇੰਚਾਰਜ ਕਦੋਂ ਤੱਕ ਟਿਕਟ ਐਨਾਉਂਸ ਕਰ ਦਿੱਤੀ ਜਾਣਗੀਆਂ ਅਮਨ ਸਰ ਸਕਰੀਨਿੰਗ ਕਮੇਟੀ ਦੇ ਇੰਚਾਰਜ ਅਰਵਿੰਦ ਕੇਰਿਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ ਲਾਇਆ ਤੇ ਮੈਨੂੰ ਲੱਗਦਾ ਕਿ ਅਸੀਂ ਕੱਲ ਸ਼ਾਮ ਤੱਕ ਜਾਂ ਬੱੱਸੋਂ ਤੱਕ ਟਿਕਟਾਂ ਸਾਰੀਆਂ ਐਨਾਉਂਸ ਕਰਾਂਗੇ ਹਾਂਜੀ ਨਾਲੇ ਵਿੱਚ ਵੀ ਦੋ ਹੋਰੀ ਹਾਂਜੀ ਨਾਲੇ ਦੀ ਵੀ ਦੋ ਨੌਸ ਹੋ ਜਾਣਗੇ ਉਹ ਵੀ ਸਕਰੀਨਿੰਗ ਕਮੇਟੀ ਨੂੰ ਨਾਮ ਭੇਜਤੇ ਉੱਤੇ ਭੇਜਤੇ ਅਸੀਂ ਉਹ ਵੀ ਦੋ ਹੋ ਜਾਣਗੇ ਕਿਉਂਕਿ ਹੱਲੇ ਮੇਰਾ ਤਾਂ ਸ਼ਾਇਦ ਆ ਪੱਧਿਆਤੀ ਏਰੀਆ ਦੇ ਵਿੱਚ ਸਾਡੇ ਸਰਦਾਰ ਲਾਲਜੀ ਸਿੰਘ ਭੁੱਲਣ ਇੰਚਾਰਜ ਨੇ ਉਹਨਾਂ ਨੂੰ ਦੋਵੇਂ ਨਾਮ ਭੇਜਤੇ ਉਹ ਨੌਂਸ ਕਰ ਦੇਣਗੇ ਇੱਕ ਅੱਧੇ ਦਿਨ ਦੇ ਵਿੱਚ 900 ਜਿੱਤਾਂਗੇ ਜਿੱਤਾਂ ਅਜ ਨਾਲਾ ਜਿੱਤਾਂ ਕਿ ਮਸਦ ਵੀ ਜਿੱਤਾਂ ਰਦਰਸਨ ਸਿੰਘ ਜਿੱਤਾਂ ਸਾਡੇ ਲਾਗੇ ਰਦਰਸਾ ਹੀ ਆ ਰਦਰਸਾ ਹੀ ਜਿੱਤਾਂ ਵੋਟਰਾਂ ਨੂੰ ਕੀ ਪੀਰ ਹੋਊਗੀ ਪੰਜਾਬ ਦੇ ਨਹੀਂ ਲੋਕਾਂ ਨੂੰ ਇਹੀ ਵੋਟਰਾਂ ਨੂੰ ਇਹੀ ਪੀ ਲਿਆ ਕਿ 2.5 ਸਾਲਾਂ ਦੇ ਵਿੱਚ ਜਿੰਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ ਸਰ ਉਸ ਕੰਮ ਨੂੰ ਧਿਆਨ ਦੇ ਵਿੱਚ ਰੱਖ ਕੇ ਜੇਰੀ ਵੋਟ ਪਾਉਣੀ ਆ ਤਾਂ ਹੀ ਅਗਲੇ 2.5 ਸਾਲ ਜਿਹੜੇ ਰਹਿੰਦੇ ਆ ਬਾਕੀ ਵਿਕਾਸ ਆਪਾਂ ਤਾਂ ਹੀ ਕਰ ਪਾਵਾਂਗੇ ਜੇ ਸਰਕਾਰ ਨੂੰ ਮਜ਼ਬੂਤ ਕਰਾਂਗੇ ਤੋ ਸਭ ਨੂੰ ਬੇਨਤੀ ਆ ਕਿ ਆਵਾਦਵੀ ਪਾਰਟੀ ਨੂੰ ਵੋਟ ਪਾਉਣੀ ਆ ਝਾੜੂ ਨੂੰ ਵੋਟ ਪਾਉਣੀ ਆ ਜਿੱਥੇ ਜਿੱਥੇ ਉਹਨਾਂ ਦੇ ਕੈਂਡੀਡੇਟ ਉਹਨਾਂ ਨੂੰ ਜਿਹੜਾ ਤਗੜੀ ਜਿੱਤ ਜਿਹੜੀ ਆ ਉਹਦੇ ਆ